ਸ਼ੱਕ ਨਾ ਕਰੋ ਇਹ ਪਤਾ ਕਰੋ ਸੱਚ ਦਾ, ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ। ਕਹਿੰਦੇ ਸ਼ੱਕ ਅਤੇ ਵਹਿਮ ਦੀ ਕੋਈ ਦਵਾਈ ਨਹੀਂ ਹੁੰਦੀ। ਸ਼ੱਕ ਘਰਾਂ ਦੇ ਘਰ ਉਜਾੜ ਦਿੰਦਾ ਹੈ, ਬੜੇ ਨੇੜੇ ਦੇ ਰਿਸ਼ਤਿਆਂ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਦੂਰੀਆਂ ਪਾ ਦਿੰਦਾ ਹੈ, ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ। ਇੱਥੋਂ ਤੱਕ ਕਈ ਵਾਰ ਤਾਂ ਸ਼ੱਕ ਦੇ ਚੱਲਦੇ ਕਤਲ ਵੀ ਹੋ ਜਾਂਦੇ ਆ। ਇਸ ਲਈ ਜੇ ਤੁਹਾਨੂੰ ਆਪਣੇ ਪਾਰਟਨਰ ਤੇ ਜਾਂ ਕਿਸੇ ਹੋਰ ਬੰਦੇ ਤੇ ਸ਼ੱਕ ਆ ਤਾਂ ਉਸ ਗੱਲ ਨੂੰ ਕਲੀਅਰ ਕਰੋ, ਕਿਉਂਕਿ ਕਈ ਵਾਰ ਸ਼ੱਕ ਐਡਾ ਭਿਆਨਕ ਰੂਪ ਲੈ ਲੈਂਦਾ ਹੈ ਕਿ ਉਸ ਤੋਂ ਬਾਅਦ ਬੰਦਾ ਕੋਈ ਗਲਤ ਕਦਮ ਚੱਕ ਬੈਠਦਾ ਹੈ ਤੇ ਫਿਰ ਉਸ ਦੇ ਕੋਲ ਪਛਤਾਉਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਹੁੰਦਾ। ਅੱਜ ਦੀ ਸੱਚੀ ਘਟਨਾ ਵੀ ਇਸੇ ਗੱਲ ਨਾਲ ਹੀ ਸੰਬੰਧਿਤ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਮੋਗਾ, ਮੋਗਾ ਦੇ ਅਧੀਨ ਪੈਂਦਾ ਥਾਣਾ ਬਾਘਾ ਪੁਰਾਣਾ ਤੇ ਇਸ ਥਾਣੇ ਦੇ ਅਧੀਨ ਪੈਂਦਾ ਪਿੰਡ ਢਿਲਵਾਂ। ਇੱਥੋਂ ਦਾ ਰਹਿਣ ਵਾਲਾ ਰਿੱਕੀ ਖਾਨ, ਜਿਸ ਦਾ ਵਿਆਹ ਹੋਇਆ ਪ੍ਰਵੀਨ ਦੇ ਨਾਲ, ਜੋ ਕਿ ਬਰਨਾਲਾ ਦੇ ਪਿੰਡ ਮੱਜੂਕੇ ਦੀ ਰਹਿਣ ਵਾਲੀ ਸੀ। ਲਗਭਗ ਨੌ ਦਸ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੁੰਦਾ ਹੈ। ਜ਼ਿੰਦਗੀ ਚੰਗੀ ਚੱਲਦੀ ਹੈ। ਇਹਨਾਂ ਦੇ ਘਰ ਦੋ ਬੱਚਿਆਂ ਦਾ ਜਨਮ ਹੁੰਦਾ ਹੈ। ਦੋ ਬੱਚੇ, ਮੁੰਡਾ ਅਤੇ ਕੁੜੀ। ਮੁੰਡੇ ਦੀ ਉਮਰ ਹੁਣ ਲਗਭਗ ਅੱਠ ਸਾਲ ਸੀ ਤੇ ਕੁੜੀ ਦੀ ਉਮਰ ਲਗਭਗ ਛੇ ਸਾਲ ਸੀ। ਗੱਲ ਹੈ ਪੱਚੀ ਜੂਨ ਦੋ ਹਜ਼ਾਰ ਪੱਚੀ ਦੀ। ਸਵੇਰ ਦਾ ਸਮਾਂ ਸੀ। ਪ੍ਰਵੀਨ ਦੇ ਪੇਕਿਆਂ ਨੂੰ ਸਹੁਰੇ ਪਰਿਵਾਰ ਵੱਲੋਂ ਇੱਕ ਫੋਨ ਜਾਂਦਾ ਹੈ ਤੇ ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਪ੍ਰਵੀਨ ਦੇ ਸੱਟ ਲੱਗੀ, ਤੁਸੀਂ ਜਲਦੀ ਆ ਜਾਵੋ। ਹੁਣ ਜੋ ਪ੍ਰਵੀਨ ਸੀ ਉਸ ਦੇ ਹੋਰ ਰਿਸ਼ਤੇਦਾਰ ਵੀ ਇੱਥੇ ਰਹਿੰਦੇ ਸੀ, ਤਾਂ ਉਹਨਾਂ ਨਾਲ ਵੀ ਜਦੋਂ ਪੇਕਿਆਂ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਪ੍ਰਵੀਨ ਦੀ ਤਾਂ ਮੌਤ ਹੋ ਗਈ। ਹੁਣ ਸਾਰਾ ਪੇਕਾ ਪਰਿਵਾਰ ਪ੍ਰਵੀਨ ਦੇ ਸਹੁਰੇ ਆਉਂਦਾ ਹੈ ਤੇ ਜਦੋਂ ਉਹ ਆ ਕੇ ਦੇਖਦਾ ਹੈ ਪ੍ਰਵੀਨ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਸੀ। ਇਹ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ, ਸਭ ਹੈਰਾਨ ਹੋ ਜਾਂਦੇ ਨੇ ਕਿ ਆਖਰ ਪ੍ਰਵੀਨ ਦੀ ਮੌਤ ਹੋ ਚੁੱਕੀ ਆ, ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਕਈ ਸਵਾਲ ਹੁਣ ਪੇਕੇ ਪਰਿਵਾਰ ਦੇ ਦਿਮਾਗ ਦੇ ਵਿੱਚ ਸੀ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਮਾਮਲੇ ਦੀ ਤਫਤੀਸ਼ ਕਰਦੀ ਹੈ, ਬਾਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਕਤਲ ਹੋਇਆ ਪ੍ਰਵੀਨ ਦਾ, ਇਹ ਕਿਸੇ ਹੋਰ ਨੇ ਨਹੀਂ, ਸਗੋਂ ਉਸ ਦੇ ਪਤੀ ਰਿੱਕੀ ਖਾਨ ਨੇ ਹੀ ਇਸ ਉੱਪਰ ਕਹੀਆਂ ਦੇ ਨਾਲ ਵਾਰ ਕਰਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਪ੍ਰਵੀਨ ਦੇ ਸਿਰ ਉੱਪਰ ਵਾਰ ਸਨ, ਉਸ ਦੇ ਮੂੰਹ ਉੱਪਰ ਵਾਰ ਸਨ ਤੇ ਉਸ ਦੀ ਗਰਦਨ ਉੱਪਰ ਵਾਰ ਸਨ। ਜਾਣੀ ਬੜੀ ਬੁਰੀ ਤਰ੍ਹਾਂ ਪ੍ਰਵੀਨ ਦੇ ਉੱਪਰ ਕਹੀਆਂ ਦੇ ਨਾਲ ਉਸ ਦੇ ਪਤੀ ਰਿੱਕੀ ਖਾਨ ਨੇ ਵਾਰ ਕੀਤੇ ਸੀ। ਜਦੋਂ ਪ੍ਰਵੀਨ ਦੇ ਉੱਪਰ ਉਸ ਦੇ ਪਤੀ ਨੇ ਵਾਰ ਕੀਤੇ ਤਾਂ ਉਸ ਨੇ ਚੀਕਾਂ ਮਾਰੀਆਂ, ਚੰਗਿਆੜਾਂ ਮਾਰੀਆਂ। ਇਹ ਚੀਕਾਂ ਸੁਣ ਕੇ ਜੋ ਆਸ-ਪਾਸ ਦੇ ਲੋਕ ਸੀ ਉਹ ਉਸ ਦੇ ਘਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਪ੍ਰਵੀਨ ਤੜਫ ਰਹੀ ਸੀ ਤੇ ਜੋ ਰਿੱਕੀ ਖਾਨ ਸੀ ਉਹ ਆਪਣੇ ਹੱਥ ਪੈਰ ਧੋ ਰਿਹਾ ਸੀ ਕਿਉਂਕਿ ਉਹ ਖੂਨ ਨਾਲ ਲੱਥਪੱਥ ਸੀ। ਪੁਲਿਸ ਹੁਣ ਰਿੱਕੀ ਖਾਨ ਨੂੰ ਗ੍ਰਿਫਤਾਰ ਕਰਦੀ ਹੈ ਤੇ ਜੋ ਪ੍ਰਵੀਨ ਦਾ ਭਰਾ ਹੁੰਦਾ ਯਾਸੀਨ ਖਾਨ, ਉਸ ਦੇ ਬਿਆਨਾਂ ਉੱਪਰ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਉਸ ਵੱਲੋਂ ਦੱਸਿਆ ਜਾਂਦਾ ਕਿ ਮੇਰੀ ਭੈਣ ਦਾ ਵਿਆਹ ਰਿੱਕੀ ਦੇ ਨਾਲ ਨੌਂ ਦਸ ਸਾਲ ਪਹਿਲਾਂ ਹੋਇਆ, ਇਹਨਾਂ ਦੇ ਦੋ ਬੱਚੇ ਸਨ, ਮੁੰਡਾ ਕੁੜੀ। ਤੇ ਉਸ ਤੋਂ ਬਾਅਦ ਜੋ ਰਿੱਕੀ ਖਾਨ ਸੀ ਉਸ ਨੂੰ ਮੇਰੀ ਭੈਣ ਉੱਪਰ ਸ਼ੱਕ ਹੋ ਗਿਆ ਕਿ ਇਸ ਦੇ ਕਿਸੇ ਗੈਰ ਮਰਦ ਦੇ ਨਾਲ ਸਬੰਧ ਨੇ। ਇਹ ਇਸ ਉੱਪਰ ਸ਼ੱਕ ਕਰਦਾ ਸੀ। ਕਾਫੀ ਸਮਾਂ ਪਹਿਲਾਂ ਇਹਨਾਂ ਦੀ ਇਸ ਗੱਲ ਪਿੱਛੇ ਲੜਾਈ ਵੀ ਹੋਈ, ਪਰ ਉਸ ਤੋਂ ਬਾਅਦ ਇਹ ਮਾਮਲਾ ਠੰਡਾ ਹੋ ਗਿਆ। ਪਰ ਫਿਰ ਵੀ ਇਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਝਗੜਾ ਹੁੰਦਾ ਰਿਹਾ ਤੇ ਆਖਰ ਇਸ ਸ਼ੱਕ ਨੇ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਉਹ ਕਰਵਾ ਦਿੱਤਾ ਜਿਸ ਦੀ ਸ਼ਾਇਦ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਰਿੱਕੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਤੇ ਰਿੱਕੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜੋ ਰਿੱਕੀ ਦੇ ਦੋ ਬੱਚੇ ਨੇ, ਪ੍ਰਵੀਨ ਦੇ ਦੋ ਬੱਚੇ ਆ, ਉਹਨਾਂ ਦਾ ਕੀ ਹੋਵੇਗਾ? ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਕਿਉਂਕਿ ਪ੍ਰਵੀਨ ਦੀ ਮੌਤ ਹੋ ਗਈ ਅਤੇ ਰਿੱਕੀ ਨੂੰ ਜੇਲ੍ਹ ਹੋ ਜਾਣੀ ਹੈ। ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਉੱਪਰ ਬੀ ਐਨ ਐਸ ਇੱਕ ਸੌ ਤਿੰਨ ਧਾਰਾ ਦੇ ਅਧੀਨ ਮਾਮਲਾ ਦਰਜ ਕਰ ਲਿਆ। ਪੁਲਿਸ ਨੇ ਕਿਹਾ ਕਿ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿੱਤਾ ਜਾਵੇਗਾ ਤੇ ਜੋ ਕਹੀ ਇਸ ਨੇ ਪ੍ਰਵੀਨ ਦਾ ਕਤਲ ਕਰਨ ਲਈ ਵਰਤੀ ਆ ਉਹ ਵੀ ਬਰਾਮਦ ਕੀਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅਦਾਲਤ ਵੱਲੋਂ ਰਿੱਕੀ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ, ਕੀ ਇਸ ਕੇਸ ਦੇ ਵਿੱਚ ਅੱਗੇ ਹੋਵੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤਨੀ ਦਾ ਪਤੀ ਨੇ ਸ਼ੱਕ ਦੇ ਵਿੱਚ ਵਿੱਚ ਹੀ ਕਤਲ ਕਰ ਦਿੱਤਾ, ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਨੇ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲਈ ਕਿਉਂਕਿ ਉਸ ਦਾ ਆਉਣ ਵਾਲਾ ਸਮਾਂ ਜੇਲ੍ਹ ਵਿੱਚ ਕੱਟੇਗਾ। ਪਰ ਜੋ ਮਾਸੂਮ ਬੱਚੇ ਨੇ ਉਹਨਾਂ ਦਾ ਕੀ ਕਸੂਰ ਸੀ? ਉਹ ਇੱਕ ਤਰ੍ਹਾਂ ਦੇ ਅਨਾਥ ਹੋ ਗਏ। ਉਹਨਾਂ ਦੇ ਉੱਪਰੋਂ ਤਾਂ ਇੱਕ ਤਰ੍ਹਾਂ ਦਾ ਮਾਤਾ ਪਿਤਾ ਦਾ ਸਾਇਆ ਹੀ ਉੱਠ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ